ਇਹ ਇਹ ਕਿਹੜਾ?
ਸਰ, ਲੁੱਡੀ 'ਚ ਵੀ ਸਟੈਪ ਹੁੰਦੇ ਆ ਤਾਂ ਬਹੁਤ ਜ਼ਿਆਦਾ।
ਅੱਛਾ, ਉਹ 'ਚ ਕਿੰਨੇ ਸਟੈਪ ਹੁੰਦੇ ਨੇ?
ਉਹਦੇ 'ਚ ਤਾਂ ਜਿੰਨਾ ਕੁ ਸਰ ਨੇ ਸਾਨੂੰ ਕਰਵਾਇਆ।
ਚਲ ਅੱਠ ਹੋ ਗਏ, ਇੱਕ ਹੋਰ ਦੱਸੋ ਮੈਂ ਆਪਣੀ ਮਰਜ਼ੀ ਨਾਲ।
ਹਾਂਜੀ।
ਤੁਹਾਡਾ ਆਪਣਾ ਸ਼ੌਕ ਹੈ?
ਹਾਂਜੀ।
ਤਿਆਰੀ ਕਿੰਨੀ ਕੁ ਹੈ?
ਸਰ, ਫੁੱਲ ਤਿਆਰੀ ਹੈ।
ਪੜ੍ਹਾਈ?
ਉਹ ਵੀ ਬਹੁਤ ਵਧੀਆ ਸਰ।
ਕਲਾਸ ਕਿਹੜੀ ਹੈ?
ਸਰ, ਮੈਂ ਨਾਈਨਥ 'ਚ ਹੋ ਗਈ ਹੁਣ।
ਤੇਰਾ?
ਖੁਸ਼ਪ੍ਰੀਤ ਕੌਰ ਸਰ।
ਖੁਸ਼ਪ੍ਰੀਤ ਕੌਰ, ਖੁਸ਼ ਆ ਪੂਰੀ?
ਹਾਂਜੀ।
ਭੰਗੜਾ ਪਾ ਕੇ ਕਿ ਡਰੈਸ ਪਾ ਕੇ?
ਹਾਂਜੀ। ਡਰੈਸ ਪਾ ਕੇ ਵੀ, ਭੰਗੜਾ ਪਾਉਣ ਦੇ ਵੀ ਖੁਸ਼ੀ ਹੈ।
ਤੀਜੀ ਖੁਸ਼ੀ ਕਦੋਂ ਮਿਲਣੀ ਹੈ ਭਲਾ? ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਮਾਨਸਾ ਦੇ ਸਿਟੀ ਸੈਂਟਰਲ ਪਾਰਕ ਦੇ ਵਿੱਚ, ਜਿੱਥੇ ਐਨਵਾਇਰਮੈਂਟ ਸੁਸਾਇਟੀ ਦੇ ਵੱਲੋਂ ਬਹੁਤ ਵੱਡਾ ਫਲਾਵਰ ਸ਼ੋਅ ਹੋ ਰਿਹਾ, ਜਿਹੜਾ ਹਰ ਸਾਲ ਦੀ ਤਰ੍ਹਾਂ ਹੁੰਦਾ ਹੈ। ਇੱਥੇ ਇੱਕ ਚੀਜ਼ ਤੁਹਾਨੂੰ ਮੈਂ ਜਿਹੜੀ ਦਿਖਾਉਣੀ ਚਾਹੁੰਦਾ ਵੀਡੀਓ ਦੇ ਵਿੱਚ ਨਵੀਂ ਹੈ, ਵੀ ਜਿੱਦਾਂ ਤੁਸੀਂ ਦੇਖਦੇ ਰਹਿੰਦੇ ਆ ਕਿ ਕਹਿੰਦੇ ਵੀ ਮੁੰਡੇ ਭੰਗੜਾ ਪਾਉਂਦੇ ਨੇ ਪੱਟਾਂ ਦੇ ਜ਼ੋਰ ਤੇ, ਹਨਾ, ਤੇ ਆਹ ਕੁੜੀਆਂ ਤੁਸੀਂ ਪਹਿਲੀ ਵਾਰੀ ਦੇਖੋਗੇ। ਨਵੀਂ ਗੱਲ ਹੈ ਕਿ ਨਹੀਂ?
ਹਾਂਜੀ।
ਹਨਾ? ਵੀ ਇਹ ਹੌਸਲਾ ਹੁੰਦਾ ਇਹ ਵੀ ਜਿਹੜਾ ਸਾਡੀਆਂ ਬੱਚੀਆਂ ਅੱਜ ਮਤਲਬ ਮੁੰਡਿਆਂ ਦੇ ਬਰਾਬਰ ਚੱਲ ਰਹੀਆਂ ਨੇ। ਉਹ ਹੁਣ ਤੁਸੀਂ ਪਹਿਲੀ ਵਾਰ ਦੇਖੋ ਭੰਗੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਆਪਣੀ ਟੀਮ ਆ ਮਾਨਸਾ ਦੀ। ਮੈਂ ਇਹ ਬੱਚਿਆਂ ਨਾਲ ਗੱਲਬਾਤ ਕਰਦਾ, ਸਾਰੀ ਜਾਣਕਾਰੀ ਲੈਣਾ। ਪਹਿਲਾਂ ਆ ਛੋਟੇ ਜਿਹੇ ਬੱਚੇ ਨਾਲ ਗੱਲ ਕਰਦਾ ਮੈਂ। ਉਹ ਬੇਟਾ, ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਕਿੱਥੋਂ ਆਏ ਆਪਾਂ?
ਮਾਨਸਾ ਤੋਂ।
ਕਿਹੜਾ ਸਕੂਲ ਹੈ?
ਪੀਪੀਐਸ।
ਤੇ ਤੁਸੀਂ ਪਰਫਾਰਮੈਂਸ ਕਰਨੀ ਹੈ?
ਹਾਂਜੀ।
ਇਹ ਕੁੜੀ ਮਤਲਬ ਮੁੰਡੇ ਦਾ ਭੰਗੜਾ ਪਾਉਂਦੇ ਹੁੰਦੇ ਆ, ਤੁਸੀਂ ਕੁੜੀਆਂ ਭੰਗੜੇ ਪਾਉਂਦੀਆਂ।
ਹਾਂਜੀ, ਵਧੀਆ ਲੱਗਦਾ।
ਗੈਟਅਪ ਦੇ ਵਿੱਚ?
ਹਾਂ, ਵਧੀਆ ਲੱਗਦਾ।
ਵਧੀਆ ਲੱਗਦਾ?
ਹਾਂਜੀ।
ਤੇ ਮੰਨ ਲਓ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਮਤਲਬ ਕੁੜੀਆਂ ਤਾਂ ਦੂਜੇ ਡਾਂਸ ਕਰਦੀਆਂ ਹੁੰਦੀਆਂ ਨੇ ਤੇ ਮੁੰਡਿਆਂ ਵਾਲਾ ਡਾਂਸ?
ਵਧੀਆ ਲੱਗਦਾ ਮੁੰਡਿਆਂ ਦਾ ਡਾਂਸ ਵੀ ਕਰਨਾ।
ਵੱਖਰਾ ਕਰ ਰਹੇ ਹੋ।
ਹਾਂਜੀ, ਵੱਖਰਾ।
ਵਧੀਆ। ਇਹ ਕਿੱਥੋਂ ਸੋਚ ਪੈਦਾ ਹੋਈ ਤੁਹਾਡੇ ਅੰਦਰ ਵੀ ਕਿਹਨੇ ਕਿਹਾ ਤੁਹਾਨੂੰ ਵੀ ਮਤਲਬ ਮੁੰਡਿਆਂ ਵਾਲਾ ਭੰਗੜਾ ਪਾਓ?
ਸਾਡੇ ਕੋ ਸੰਦੀਪ ਸਰ।
ਸੰਦੀਪ ਸਰ ਨੇ?
ਹਾਂਜੀ।
ਠੀਕ ਹੈ, ਤੇ ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਤਿਆਰੀ ਕਿੰਨੀ ਕੁ ਹੈ?
ਬਹੁਤ ਬਹੁਤ ਵਧੀਆ ਹੋਈ ਆ।
ਖਿੱਚ ਕੇ ਆਏ ਹੋ ਤਿਆਰੀ ਪੂਰੀ?
ਹਾਂਜੀ, ਪੂਰੀ।
ਠੀਕ ਹੈ, ਕੀ ਨਾਮ ਹੈ ਬੇਟਾ?
ਪ੍ਰਿਆ।
ਪ੍ਰਿਆ। ਪ੍ਰਿਆ, ਫਿਰ ਅੱਜ ਭੰਗੜੇ 'ਚ ਭੜਤੂ ਪਾ ਦੇਣਾ?
ਹਾਂਜੀ, ਪੂਰਾ।
ਪੂਰਾ ਮੈਂ ਦੇਖ ਕੇ ਜਾਊਂਗਾ।
ਠੀਕ ਹੈ, ਦੇਖਿਓ।
ਠੀਕ ਹੈ, ਪਹਿਲੇ ਨੰਬਰ ਤੇ?
ਹਾਂਜੀ।
ਠੀਕ ਹੈ। ਬੇਟਾ, ਕੀ ਨਾਮ ਤੇਰਾ?
ਖੁਸ਼ਪ੍ਰੀਤ ਕੌਰ ਸਰ।
ਖੁਸ਼ਪ੍ਰੀਤ ਕੌਰ, ਖੁਸ਼ ਆ ਪੂਰੀ?
ਹਾਂਜੀ।
ਭੰਗੜਾ ਪਾ ਕੇ ਕਿ ਡਰੈਸ ਪਾ ਕੇ?
ਹਾਂਜੀ। ਡਰੈਸ ਪਾ ਕੇ ਵੀ, ਭੰਗੜਾ ਪਾਉਣ ਦੇ ਵੀ ਖੁਸ਼ੀ ਹੈ।
ਤੀਜੀ ਖੁਸ਼ੀ ਕਦੋਂ ਮਿਲਣੀ ਹੈ ਭਲਾ?
ਜਦੋਂ ਸਾਨੂੰ ਇਨਾਮ ਮਿਲੂਗਾ।
ਹਾਏ ਹਾਏ, ਇਹ ਸਹੀ ਗੱਲ ਹੈ ਵੀ ਕਹਿੰਦੇ ਤੀਜੀ ਖੁਸ਼ੀ ਉਦੋਂ ਮਿਲਣੀ ਹੈ ਜਦੋਂ
ਇਨਾਮ ਮਿਲੂ, ਸਾਡਾ ਨਾਮ ਰੋਸ਼ਨ ਹੋ।
ਇਨਾਮ ਲੈਣ ਦੀ ਪੂਰੀ ਤਿਆਰੀ ਹੈ?
ਬਹੁਤ।
ਪ੍ਰੈਕਟਿਸ ਕਿੰਨੀ ਕਰੀ ਹੈ?
ਬਹੁਤ ਜ਼ਿਆਦਾ।
ਉਹ ਜਿਹੜਾ ਖਾਸਾ ਐ ਬੈਠ ਬੈਠ ਕੇ?
ਹਾਂਜੀ।
ਕਿਤੇ ਉੱਥੇ ਨਾ ਜਾ ਕੇ ਘਬਰਾ ਜੀ।
ਨਹੀਂ ਨਹੀਂ।
ਪੂਰਾ ਕੌਨਫੀਡੈਂਸ?
ਹਾਂਜੀ।
ਕਿੰਨੇ ਚਿਰ ਤੋਂ ਟ੍ਰੇਨਿੰਗ ਲੈ ਰਹੇ ਭੰਗੜੇ ਦੀ?
ਸਾਨੂੰ ਹੁਣ ਕਾਫੀ ਟਾਈਮ ਹੋ ਰਿਹਾ ਗਾ, ਦੋ ਤਿੰਨ ਸਾਲ ਲਿਆ।
ਪਹਿਲਾਂ ਕਦੇ ਪਰਫਾਰਮੈਂਸ ਕੀਤੀ?
ਹਾਂਜੀ, ਵਾਧੂ ਵਾਰ।
ਅਹ ਕਿੱਥੇ ਕੀਤੀ ਸੀ?
ਛੱਬੀ ਜਨਵਰੀ, ਪੰਦਰਾਂ ਅਗਸਤ, ਪਿਛਲੇ ਫਲਾਵਰ ਸ਼ੋਅ ਤੇ ਵੀ।
ਫਲਾਵਰ ਸ਼ੋਅ ਤੇ ਕੀਤੀ ਸੀ?
ਹਾਂਜੀ।
ਮੇਰੀ ਵੀਡੀਓ ਪਾਈ ਹੈ ਤੁਹਾਡੀ, ਫਿਰ ਦੇਖਿਓ ਤੁਸੀਂ।
ਹਾਂਜੀ, ਕੋਈ ਨਹੀਂ।
ਅਹ ਤੇ ਤੁਹਾਡਾ ਬੇਟਾ ਕੀ ਨਾਮ ਹੈ?
ਹਰਸਿਮਰਨ ਕੌਰ।
ਹਰਸਿਮਰਨ ਕੌਰ। ਤੇ ਅੱਜ ਫਿਰ ਹਰੇ ਰੰਗ ਦਾ ਆ ਬੰਨ ਰੱਖਿਆ ਤੁਸੀਂ ਨੇ ਪੱਗ।
ਹਾਂਜੀ।
ਹਰੇ ਹਰਾ ਰੰਗ ਹਰਾ, ਹਰਸਿਮਰਨ ਕੌਰ। ਭੰਗੜੇ ਦੀ ਪੂਰੀ ਤਿਆਰੀ ਹੈ?
ਹਾਂਜੀ।
ਪੂਰੀ?
ਹਾਂਜੀ।
ਖਿੱਚ ਕੇ ਆਏ ਹੋ?
ਹਾਂਜੀ।
ਕਿੰਨੇ ਚਿਰ ਹੋ ਗਿਆ ਤਿਆਰੀ ਕਰਦੇ ਨੂੰ?
ਦੋ ਤਿੰਨ ਸਾਲ ਹੀ ਹੋ ਗਏ।
ਪਹਿਲਾਂ?
ਇਹਨਾਂ ਦੇ ਨਾਲ ਹੀ ਪਰਫਾਰਮੈਂਸ ਅਸੀਂ ਸਾਰੇ ਇਕੱਠੇ ਹਾਂਜੀ।
ਨਾਲ ਹੀ ਸਾਰੇ ਇਕੱਠੀ ਪਰਫਾਰਮੈਂਸ ਕਰਦੇ ਹੋ? ਅਹ ਮਤਲਬ ਕਿੰਨੇ ਬੱਚੇ ਆ ਤੁਹਾਡੇ ਗਰੁੱਪ ਦੇ ਵਿੱਚ?
ਸਰ, ਛੇ। ਵੈਸੇ ਅਸੀਂ ਅੱਠ ਹਾਂ, ਪਰ ਇਸ ਵਾਰ ਛੇ ਹੀ ਆਏ ਹਾਂ।
ਤੇ ਪੜ੍ਹਾਈ?
ਬਹੁਤ ਵਧੀਆ ਸਰ।
ਕਿਤੇ ਭੰਗੜੇ ਤੇ ਨਹੀਂ ਜ਼ੋਰ ਲਾ ਰੱਖਿਆ ਇਕੱਲੇ ਤੇ?
ਨਹੀਂ ਨਹੀਂ, ਪੜ੍ਹਾਈ 'ਚ।
ਪੜ੍ਹਾਈ ਤੇ ਜ਼ੋਰ ਲੱਗ ਰਿਹਾ?
ਹਾਂਜੀ ਹਾਂਜੀ।
ਕਿਹੜੀ ਕਲਾਸ ਚ ਹੋ ਗਏ?
ਟੈਂਥ।
ਟੈਂਥ ਦੇ ਵਿੱਚ। ਕਿੰਨੇ ਨੰਬਰ ਆਏ ਸੀ ਇਸ ਵਾਰੀ?
ਸਰ, ਹਜੇ ਰਿਜ਼ਲਟ ਨਹੀਂ ਆਇਆ।
ਨੌਵੀਂ ਦੇ?
ਰਿਜ਼ਲਟ ਨਹੀਂ ਆਇਆ।
ਨੌਵੀਂ ਦੇ ਨਾਲੇ ਕਹਿੰਦੇ ਟੈਂਥ।
ਰਿਜ਼ਲਟ ਨਹੀਂ ਆਇਆ।
ਨਹੀਂ ਹੁਣ
ਹੋ ਗਏ ਸਰ।
ਰਿਜ਼ਲਟ ਨਹੀਂ ਆਇਆ, ਟੈਂਥ ਚ ਹੋ ਜਾਣਾ।
ਅੱਛਾ, ਟੈਂਥ ਚ ਹੋ ਗਏ,
ਹਾਂਜੀ।
ਹਾਂਜੀ।
ਰਿਜ਼ਲਟ ਆਇਆ ਨਹੀਂ।
ਹਾਂਜੀ।
ਇਹ ਕਿਹੜਾ ਰਿਜ਼ਲਟ ਆ ਬਈ? ਰਿਜ਼ਲਟ ਆਇਆ ਨਹੀਂ, ਟੈਂਥ ਚ ਹੋ ਗਏ।
ਨਹੀਂ, ਐਗਜ਼ਾਮ।
ਸਰ, ਹੋ ਹੀ ਜਾਵਾਂਗੇ।
ਹੋ ਜਾਉਂਗੇ, ਪੇਪਰ ਦਿੱਤੇ ਹੋਏ ਨੇ, ਰਿਜ਼ਲਟ ਕਦੋਂ ਆਉਣਾ?
ਹਾਂਜੀ ਹਾਂਜੀ। ਸਰ, ਟਵੰਟੀ ਸੈਵਨ, ਸਤਾਈ।
ਸਤਾਈ ਮਾਰਚ ਨੂੰ।
ਹਾਂਜੀ ਹਾਂਜੀ।
ਠੀਕ ਹੈ, ਮ- ਮਤਲਬ ਵਧੀਆ ਨੰਬਰ ਆਉਣਗੇ, ਫਿਰ ਪਾਰਟੀ ਹੋਊਗੀ।
ਹਾਂਜੀ। ਹਾਂਜੀ।
ਮੈਂ ਤੁਹਾਡਾ ਅਤਾ ਪਤਾ ਲੈ ਕੇ ਜਾਊਂ ਸਾਰਾ ਉਹ ਤਾਂ।
ਠੀਕ ਹੈ ਜੀ।
ਚਲੋ ਹਾਂ, ਬੇਟਾ ਤੁਹਾਡਾ ਕੀ ਨਾਮ ਹੈ?
ਗੁਰਸਿਮਰਨ ਕੌਰ।
ਗੁਰਸਿਮਰਨ ਕੌਰ। ਤਿਆਰੀ ਹੈ ਭੰਗੜੇ ਦੀ ਪੂਰੀ?
ਹਾਂਜੀ ਸਰ।
ਤੁਸੀਂ ਭੰਗੜਾ ਕਿਉਂ ਚੂਜ਼ ਕੀਤਾ?
ਸਰ, ਬਸ ਸ਼ੁਰੂ ਤੋਂ ਹੀ ਸੀਗਾ ਵੀ ਭੰਗੜਾ ਹੀ।
ਤੁਹਾਨੂੰ ਸ਼ੌਕ ਸੀਗਾ?
ਹਾਂਜੀ।
ਕਈ ਵਾਰੀ ਐਦਾਂ ਹੁੰਦਾ ਵੀ ਤੂੰ ਬੇਟਾ ਆਹ ਕੰਮ 'ਚ ਲੱਗ ਜਾ, ਐਦਾਂ ਤਾਂ ਨਹੀਂ?
ਹਾਂਜੀ।
ਆਪਣੀ ਮਰਜ਼ੀ ਨਾਲ, ਤੁਹਾਡਾ ਆਪਣਾ ਸ਼ੌਕ ਹੈ।
ਹਾਂਜੀ। ਹਾਂਜੀ।
ਤਿਆਰੀ ਕਿੰਨੀ ਕੁ ਹੈ?
ਸਰ, ਫੁੱਲ ਤਿਆਰੀ ਹੈ।
ਪੜ੍ਹਾਈ?
ਉਹ ਵੀ ਬਹੁਤ ਵਧੀਆ ਸਰ।
ਕਲਾਸ ਕਿਹੜੀ ਹੈ?
ਸਰ, ਮੈਂ ਨਾਈਨਥ 'ਚ ਹੋ ਗਈ ਹੁਣ।
ਨਾਈਨਥ ਦੇ ਵਿੱਚ ਹੋ ਗਏ, ਇਹਨਾਂ ਤੋਂ ਇੱਕ ਕਲਾਸ ਮਗਰੋਂ, ਪਰ ਭੰਗੜੇ 'ਚ ਮੂਹਰੇ ਲੰਘ ਜਾਓਗੇ?
ਹਾਂਜੀ। ਹਾਂਜੀ। ਹਾਂਜੀ।
ਪੂਰਾ ਕੌਨਫੀਡੈਂਸ ਹੈ?
ਹਾਂਜੀ ਸਰ।
ਦੱਬ ਕੇ ਰੱਖੋ ਕੰਮ। ਤੇ ਹੋਰ ਫਿਰ ਮਤਲਬ ਤੁਸੀਂ ਸਟੈਪ ਕਿੰਨੇ ਸਿੱਖੇ ਹੋਏ ਨੇ, ਪਹਿਲਾਂ ਦੱਸਿਓ।
ਸਰ, ਬਹੁਤ ਸਟੈਪ।
ਬਹੁਤ ਕਿੰਨੇ ਕੁ? ਦੋ ਹਜ਼ਾਰ? ਹੋਰ ਕਿੰਨੇ ਸਟੈਪ ਸਿੱਖੇ ਹੋਏ ਨੇ?
ਹਾਂਜੀ। ਸਰ। ਸਰ, ਕਾਊਂਟਿੰਗ ਹੀ ਨਹੀਂ ਹੈਗੀ, ਇੰਨੀ ਸਿੱਖੇ ਆ।
ਦਸ ਦੇ ਨੌ ਦੱਸੋ, ਦਸ ਦੇ ਦਸ ਸਟੈਪ ਭੰਗੜੇ ਦੇ।
ਸਰ, ਜਿਵੇਂ ਕਿ ਧਮਾਕਾ ਹੋ ਗਿਆ,
ਇੱਕ
ਖਿੱਚਾਂ ਹੋ ਗਈਆਂ,
ਊਂ ਕਿਹੜਾ ਸਟੈਪ ਹੁੰਦਾ?
ਛਿੱਜਾ, ਅ, ਛੱਜ, ਗਿੜਗਿੜਾ, ਖਿੱਚਾਂ, ਚੁਟਕੀਆਂ। ਤੂੰ ਕਿਉਂ ਬੋਲ ਰਹੀ ਹੈ ਵਿੱਚ?
ਇਹ ਰੌਲਾ ਨਾ ਪਾਓ ਬਈ, ਇਹਦਾ ਸਵਾਲ ਆ, ਇਹਦਾ ਪੇਪਰ ਨਾ ਤੂੰ ਦੇ। ਠੀਕ ਹੈ, ਦੁਬਾਰੇ ਸ਼ੁਰੂ ਕਰਦੇ ਹਾਂ।
ਸਰ, ਪਹਿਲਾ ਸਟੈਪ ਹੈਗਾ ਛੱਜ, ਦੂਸਰਾ ਚੁਟਕੀਆਂ, ਧਮਾਕਾ, ਖਿੱਚਾਂ, ਅਮ, ਹੋਰ ਡਬਲ ਧਮਾਕਾ ਵੀ ਹੁੰਦਾ ਇੱਕ।
ਇੱਕ, ਤਿੰਨ, ਚਾਰ, ਡਬਲ ਧਮਾਕਾ ਉਹ ਕਿੱਡਾ ਕੁ ਹੁੰਦਾ?
ਹਾਂਜੀ। ਉਹ ਵੀ ਉਹ ਦੋ ਵਾਰ ਰਿਪੀਟ ਹੋ ਜਾਂਦਾ।
ਡਬਲ ਧਮਾਕਾ ਇੱਧਰ ਇੱਧਰ ਕਰੋਗੇ ਅੱਜ ਪੂਰਾ?
ਹਾਂਜੀ।
ਚਲੋ ਦੇਖਾਂਗੇ।
ਇੱਕ ਪੰਜਾਬ, ਪੰਜਾਬ ਵੀ ਹੈ ਇੱਕ।
ਅੱਗੇ ਛੇ ਹੋ ਗਏ, ਛੇ ਹੋ ਗਏ,
ਹਾਂਜੀ, ਹੋਰ ਬੈਠਕਾਂ,
ਸੱਤ। ਹੂੰ ਇਹ ਇਹ ਕਿਹੜਾ?
ਸਰ, ਲੁੱਡੀ 'ਚ ਵੀ ਸਟੈਪ ਹੁੰਦੇ ਆ ਤਾਂ ਬਹੁਤ ਜ਼ਿਆਦਾ।
ਅੱਛਾ, ਉਹ ਚ ਕਿੰਨੇ ਸਟੈਪ ਹੁੰਦੇ ਨੇ?
ਉਹਦੇ 'ਚ ਤਾਂ ਜਿੰਨਾ ਕੁ ਸਰ ਨੇ ਸਾਨੂੰ ਕਰਵਾਇਆ।
ਚਲ ਅੱਠ ਹੋ ਗਏ, ਇੱਕ ਹੋਰ ਦੱਸੋ ਮੇਨ।
ਹੋਰ ਕੋਈ
ਅੱਠ ਹੀ ਹੋਏ ਨੇ
ਸਰ, ਹੋਰ ਕੋਈ ਯਾਦ ਹੀ ਨਹੀਂ ਆ ਰਿਹਾ।
ਫਿਰ ਤਾਂ ਕਹਿੰਦੇ ਬਹੁਤ ਹੁੰਦੇ ਨੇ।
ਬੈਠਕਾਂ ਹੋ ਗਈਆਂ, ਮੋਰ ਚਾਲ।
ਮੋਰ ਚਾਲ ਤੁਰਨੀ ਆਉਂਦੀ ਆ?
ਹਾਂਜੀ।
ਅੱਛਾ, ਉੱਥੇ ਦਿਖਾਉਂਗੇ ਸਟੇਜ ਤੇ?
ਹਾਂਜੀ, ਇੱਕ ਕਬੂਤਰ ਚਾਲ।
ਚਲੋ ਚਲੋ ਦਸ ਹੋ ਗਏ, ਬਸ ਸ਼ਾਬਾਸ਼, ਦੱਬ ਕੇ ਰੱਖੋ। ਬੇਟਾ ਕੀ ਹਾਲ ਹੈ?
ਵਧੀਆ ਸਰ।
ਕੀ ਨਾਮ ਆ ਤੁਹਾਡਾ?
ਡਿਕੋਨਾ ਸ਼ੇਰਗਿੱਲ।
ਆਪਾਂ ਕਿੱਥੋਂ ਦੇ?
ਮਾਨਸਾ।
ਨਾਮ ਬੋਲਿਓ ਦੁਬਾਰੇ।
ਡਿਕੋਨਾ ਸ਼ੇਰਗਿੱਲ।
ਇਹ ਕਿਹੜਾ ਨਾਮ ਆ? ਅੰਗਰੇਜ਼ਾਂ ਵਾਲਾ, ਅੰਗਰੇਜ਼ਾਂ ਵਾਲਾ ਨਾਮ ਹੈ। ਕਿਹਨੇ ਰੱਖਿਆ ਸੀਗਾ?
ਨਾਨਾ ਜੀ ਨੇ।
ਨਾਨਾ ਜੀ ਨੇ। ਵਿਦੇਸ਼ ਗਏ ਹੋਏ ਨੇ?
ਹਾਂਜੀ।
ਬਾਹਰ ਗਏ ਹੋਏ ਨੇ?
ਨਹੀਂ ਨਹੀਂ, ਉਰੀ ਨੇ।
ਡਿਕੋਨਾ ਦਾ ਮਤਲਬ ਕੀ ਹੁੰਦਾ ਹੈ?
ਪਤਾ ਨਹੀਂ ਸਰ।
ਜਿਵੇਂ ਕੋਈ ਕਿਸੇ ਨੇ ਲਿਖ- ਅਹ ਜਿਵੇਂ ਲਿਖਦਾ ਵੀ ਨੀਲਾ, ਕਾਲਾ, ਉਦਾਂ ਦਾ ਭੂਰਾ, ਡਿਕੋਨਾ।
ਸਰ, ਕੋਸ਼ਿਸ਼ ਤਾਂ ਕੀਤੀ ਹੈ ਲੱਭਣ ਦੀ, ਪਰ ਮਿਲਿਆ ਨਹੀਂ।
ਲੱਭਿਓ। ਚਲੋ ਮੈਂ ਲੱਭੂਗਾ ਡਿਕੋਨਾ, ਯਾਦ ਰੱਖੂੰਗਾ ਵੀਡੀਓ ਦੇ ਨੰਬਰ ਲੈ ਕੇ। ਅਹ ਫਿਰ ਮੈਂ ਤੁਹਾਨੂੰ ਦੱਸੂਗਾ, ਮੈਂ ਲਿਖ ਕੇ ਪਾਊਂਗਾ ਫੇਸਬੁੱਕ ਤੇ, ਠੀਕ ਹੈ?
ਠੀਕ ਹੈ ਜੀ।
ਉਹ ਤੁਸੀਂ ਪੜ੍ਹ ਲਿਓ ਆਪਣੇ ਚੈਨਲ ਦੇ ਉੱਤੇ। ਠੀਕ ਆ।
ਠੀਕ ਹੈ ਜੀ, ਠੀਕ।
ਕਿਹੜੀ ਕਲਾਸ ਚੋਂ?
ਅੱਠ।
ਅੱਠ ਦੇ ਵਿੱਚ।
ਅੱਠ ਦਾ ਰਿਜ਼ਲਟ ਆਣਾ ਹਲੇ, ਨਾਈਨਥ ਚ ਹੋ ਜਾਂਗੇ।
ਨਾਈਨਥ ਦੇ ਵਿੱਚ ਹੋ ਜਾਣਾ।
ਹਾਂਜੀ।
ਤੇ ਵਧੀਆ ਪੇਪਰ ਕਰਿਆ?
ਹਾਂਜੀ ਹਾਂਜੀ।
ਭੰਗੜੇ ਦੀ ਕਿੰਨੀ ਤਿਆਰੀ ਹੈ?
ਪੂਰੀ ਸਰ।
ਕਿੰਨੇ ਸਟੈਪ ਸਿੱਖੇ ਹੋਏ ਨੇ? ਸਾਰੇ। ਸਾਰੇ
ਸਰ, ਅੱਠ ਦਸ ਸਿੱਖੇ ਨੇ ਜੀ।
ਵਧੀਆ ਆਉਂਦੇ ਨੇ ਪੂਰੇ?
ਹਾਂਜੀ।
ਅਹ ਕਿੰਨੀ ਵਾਰੀ ਪਰਫਾਰਮੈਂਸ ਕਰਤੀ ਸਟੇਜ ਤੇ?
ਹੋ ਗਈ ਸਰ, ਬਹੁਤ ਵਾਰੀ ਹੋ ਗਈ ਜੀ।
ਠੀਕ ਹੈ। ਤੇ ਮਤਲਬ ਫਿਰ ਘਰੇ ਜਾ ਕੇ ਕਹਿੰਦੇ ਨੇ ਮੰਮੀ ਇਹ ਥੱਕ ਗਈ, ਮੈਂ ਤਾਂ ਮਰ।
ਨਹੀਂ ਸਰ, ਨਹੀਂ।
ਕਹਿੰਦੇ ਮੰਮੀ ਨੂੰ ਤੰਗ ਤਾਂ ਨਹੀਂ ਕਰਦੇ ਜਾ ਕੇ?
ਨਾ ਜੀ, ਨਾ ਜੀ।
ਕਹਿੰਦੇ ਮੇਰੇ ਤਾਂ ਲੱਤਾਂ ਦੁਖੀ ਜਾਂਦੀਆਂ ਨੇ।
ਨਹੀਂ ਸਰ।
ਹੋਰ ਐਂ ਤਾਂ ਨਹੀਂ ਕਰਦੇ ਹੁੰਦੇ? ਮਤਲਬ ਪੂਰਾ ਪ੍ਰੈਕਟਿਸ ਕਰਦੇ ਹੁੰਦੇ ਘਰੇ?
ਹਾਂਜੀ ਹਾਂਜੀ।
ਕਿੰਨਾ ਚਿਰ?
ਕਰ ਲਈਦੀ ਹੈ ਸਰ, ਵਿੱਚ ਦੀ ਬ੍ਰੇਕ ਵੀ ਲੈ ਲੈਂਦੇ ਹੁੰਦੇ ਆ ਜੀ।
ਫਿਰ ਉੱਥੇ ਸਾਊਂਡ ਲਾ ਕੇ ਕਰਦੇ ਆ?
ਹਾਂਜੀ।
ਤੇ ਘਰੇ ਐ ਨਹੀਂ ਕਹਿੰਦੇ ਵੀ ਤੇ ਗਾਹ ਭਰ ਕੇ?
ਨਹੀਂ ਨਹੀਂ।
ਹੋਰ ਕਹਿੰਦੇ ਨਹੀਂ ਹੈਗੇ?
ਨਹੀਂ।
ਘਰ ਦੇ ਖੁਸ਼ ਹੁੰਦੇ ਨੇ?
ਹਾਂਜੀ।
ਅੱਜ ਕੌਣ ਨਾਲ ਆਇਆ?
ਅੱਜ ਮੰਮਾ ਤੇ ਡੈਡੀ ਨੇ ਆਉਣਾ ਜੀ।
ਆਉਣਾ, ਉਹ ਦੇਖਣ ਆਣਗੇ?
ਹਾਂਜੀ। ਹਾਂਜੀ।
ਕਿੰਨੇ ਵਜੇ ਸਟਾਰਟ ਹੋਣਾ ਪ੍ਰੋਗਰਾਮ ਤੁਹਾਡਾ?
ਅ, ਸਰ, ਢਾਈ ਤਿੰਨ ਵਜੇ ਹੋਊਗਾ ਜੀ।
ਠੀਕ ਹੈ, ਵਧੀਆ, ਦੱਬ ਕੇ ਰੱਖੋ ਕੰਮ।
ਹਾਂਜੀ।
ਆ ਬੇਟਾ ਕਮਜ਼ੋਰ ਜਾ, ਤੇਰੇ ਤੋਂ ਭੰਗੜਾ ਪੈਣਾ ਨਹੀਂ। ਬੇਟਾ ਕੀ ਨਾਮ ਹੈ?
ਕੋਮਲ।
ਕੋਮਲ। ਤੂੰ ਤਾਂ ਕੋਮਲ ਆ, ਤਾਂ ਹੀ ਤਾਂ ਕਹਿੰਦਾ ਵੀ ਤੂੰ ਤਾਂ ਕੋਮਲ ਨਹੀਂ ਹੈ। ਕੋਮਲ, ਤੂੰ ਹਾਰਡ ਕੰਮ ਕਰੇਂਗੀ ਹੁਣ?
ਹਾਂਜੀ।
ਪੂਰੀ ਤਿਆਰੀ ਹੈ?
ਹਾਂਜੀ।
ਕਿੰਨੇ ਚਿਰ ਤੋਂ ਭੰਗੜਾ ਪਾ ਰਹੇ ਆ?
ਦੋ ਤਿੰਨ ਸਾਲ ਹੋ ਗਏ।
ਤਿਆਰੀ ਫੁੱਲ ਹੈ?
ਤਾਂ ਸ਼ੁਰੂ ਤੋਂ ਹੀ ਆ।
ਪਹਿਲੇ ਵਾਰੀ ਪਹਿਲਾਂ ਸ਼ੋਅ ਤੇ ਪ- ਕੀਤਾ ਸੀ ਪ੍ਰੋਗਰਾਮ, ਆਏ ਸੀ ਉਦੋਂ?
ਹਾਂਜੀ।
ਵਧੀਆ ਲੱਗਿਆ? ਕੀ ਪੋਜੀਸ਼ਨ ਆਈ ਸੀ ਉਦੋਂ?
ਹਰ ਪੋਜੀਸ਼ਨ ਸਾਰਿਆਂ ਦੀ ਇੱਕੋ ਹੀ ਸੀ, ਸਾਰੇ ਪੋਜੀਸ਼ਨਾਂ ਕੱਢੀਆਂ ਨਹੀਂ ਸੀ।
ਇਹ ਕਿਹੜਾ ਅੱਛਾ, ਪੋਜੀਸ਼ਨ ਕੱਢਿਆ ਨਹੀਂ। ਇਸ ਵਾਰੀ?
ਇਸ ਵਾਰੀ ਫਸਟ ਆਵਾਂਗੇ।
ਫਸਟ ਆਉਂਗੇ ਪੂਰਾ, ਫਿਰ ਪਾਰਟੀ ਉਹ ਤੁਹਾਡੇ ਕਨੀ।
ਹਾਂਜੀ।
ਫਸਟ ਆ ਗਏ, ਕੀ ਖਵਾਉਂਗੇ?
ਕੁਛ ਵੀ ਖਾ ਲਿਓ ਜੀ।
ਕੁਛ ਵੀ ਮਤਲਬ ਕਿ?
ਜਿਹੜਾ ਤੁਹਾਡਾ ਮਨ।
ਇਹ ਉਰੇ ਮਿਲਦੀ ਹੈ ਮਾਨਸਾ ਚ ਕੁਛ ਵੀ ਹੈ?
ਹਾਂਜੀ।
ਕੀ ਰੇਟ ਆ ਕੁਛ ਵੀ ਦਾ? ਹਾਂ ਬੇਟਾ,
ਜਿਹੜਾ ਤੁਹਾਡਾ ਮਨ ਕਰੂ ਉਹ ਖਾ ਲਿਓ।
ਆ ਮੈਂ ਕੁਛ ਵੀ ਖਾਊਂਗਾ। ਚਲੋ ਬਹੁਤ ਵਧੀਆ, ਤਿਆਰੀ ਫੁੱਲ ਆ?
ਹਾਂਜੀ।
ਚਲੋ ਵਧੀਆ, ਦੱਬ ਕੇ ਰੱਖੋ ਕੰਮ, ਦੇਖਾਂਗੇ ਤੁਹਾਡੀ ਪਰਫਾਰਮੈਂਸ। ਇਹ ਬਈ ਮਾਨਸਾ ਦੇ ਸਕੂਲ ਦੀਆਂ ਕੁੜੀਆਂ ਸੀ, ਬਹੁਤ ਵਧੀਆ ਇਹਨਾਂ ਦੀ ਤਿਆਰੀ ਹੈ ਭੰਗੜੇ, ਪੂਰਾ ਵਿਸ਼ਵਾਸ ਆ, ਪੂਰੀਆਂ ਖੁਸ਼ ਨੇ, ਇਹ ਜਿੱਤ ਕੇ ਜਾਣਗੇ ਅੱਜ। ਠੀਕ ਹੈ ਬੇਟਾ, ਬੈਸਟ ਆਫ ਲੱਕ, ਚੱਕ ਦੋ ਫੱਟੇ। ਹਾਂਜੀ, ਹੋਰ ਬੱਚਿਆਂ ਨਾਲ ਤੁਹਾਨੂੰ ਮਿਲਾਉਂਦੇ ਅਸੀਂ, ਆਓ ਚੱਲਦੇ ਅੱਗੇ। ਧੰਨਵਾਦ ਜੀ।